ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਇੱਕ ਛੋਟੀ ਜਿਹੀ ਕਹਾਣੀ ਦੇ ਨਾਲ। ਗੁਰਨਾਮ ਕੌਰ ਸਵੇਰ ਵੇਲੇ ਪਾਠ ਕਰਕੇ ਉੱਠੀ ਹੀ ਸੀ ਕਿ ਉਸਦਾ ਮੋਬਾਇਲ ਫੋਨ ਵੱਜਣ ਲੱਗ ਗਿਆ। ਮਨ ਵਿੱਚ ਸੋਚਦੀ ਉੱਠੀ ਕਿ ਵਾਹਿਗੁਰੂ ਸਭ ਸੁੱਖ ਸਾਂਦ ਹੀ ਹੋਵੇ, ਐਨੀ ਸਵੇਰੇ ਸਵੇਰੇ ਕਿਸ ਦਾ ਫੋਨ ਆ ਗਿਆ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂ, ਸਤਿ ਸ਼੍ਰੀ ਅਕਾਲ ਰਾਣੀ ਪੁੱਤ, ਤੂੰ ਸਭ ਠੀਕ ਠਾਕ ਤਾਂ ਹੈ? ਠੀਕ ਕੀ ਹੋਣਾ ਹੈ, ਜਦੋਂ ਤੱਕ ਬੁੱਢੀ ਬੈਠੀ ਹੈ। ਨਾ ਪੁੱਤ, ਐਂ ਨਹੀਂ ਕਹਿੰਦੇ ਹੁੰਦੇ, ਸੱਸ ਵੀ ਮਾਂ ਬਰਾਬਰ ਹੁੰਦੀ ਹੈ। ਤੇਰੇ ਫੋਨ ਨੇ ਤਾਂ ਮੇਰਾ ਕਾਲਜਾ ਹੀ ਕੱਢ ਲਿਆ ਸੀ, ਤੈਨੂੰ ਕੀ ਪਤਾ ਮੈਂ ਰਾਤ ਕਿਵੇਂ ਕੱਟੀ ਹੈ। ਅੱਛਾ ਫਿਰ ਦੱਸ ਮੈਨੂੰ ਮੇਰੀ ਰਾਣੀ ਧੀਏ, ਕੀ ਗੱਲ ਹੋ ਗਈ? ਗੱਲ ਕੀ ਹੋਣੀ ਐ, ਮੇਰੇ ਸਬਰ ਦਾ ਬੰਨ੍ਹ ਹੁਣ ਟੁੱਟ ਚੁੱਕਿਆ ਹੈ, ਮੈਂ ਹੋਰ ਬਰਦਾਸ਼ਤ ਨਹੀਂ ਕਰ ਸਕਦੀ ਇਸ ਬੁੱਢੀ ਨੂੰ। ਨਾ ਪੁੱਤ, ਇੰਜ ਨਹੀਂ ਆਖੀਦਾ, ਨਾਲੇ ਸੱਸਾਂ ਵੀ ਤਾਂ ਮਾਵਾਂ ਹੀ ਹੁੰਦੀਆਂ ਹਨ। ਮਾਵਾਂ ਮੇਰੀ ਜੁੱਤੀ, ਕੋਈ ਗੱਲ ਵੀ ਦੱਸੇਂਗੀ ਕਿ ਕੀ ਹੋਇਆ ਹੈ ਜਾਂ ਫਿਰ ਗੁੱਸਾ ਹੀ ਹੋਈ ਜਾਵੇਂਗੀ? ਤਾਂ ਸੁਣ, ਗਗਨ ਦੇ ਪਾਪਾ ਜਦੋਂ ਵੀ ਕੰਮ ਤੋਂ ਵਾਪਸ ਆਉਂਦੇ ਹਨ ਤਾਂ ਸਭ ਤੋਂ ਪਹਿਲਾਂ ਸਿੱਧਾ ਇਸ ਬੁੱਢੀ ਦੇ ਕਮਰੇ ਵਿੱਚ ਜਾਂਦੇ ਹਨ। ਆਖੇ ਬੇਬੇ ਜੀ ਦਾ ਮਨ ਖੁਸ਼ ਰਹਿੰਦਾ ਹੈ ਇਸ ਨਾਲ। ਉਹ ਤਾਂ ਪੁੱਤ ਤੇਰਾ ਭਰਾ ਵੀ ਇੰਜ ਹੀ ਕਰਦਾ ਹੈ, ਡਿਊਟੀ ਤੋਂ ਆ ਕੇ ਸਭ ਤੋਂ ਪਹਿਲਾਂ ਮੈਨੂੰ ਹੀ ਮਿਲਦਾ ਤੇ ਫਿਰ ਹੀ ਕੋਈ ਹੋਰ ਕੰਮ ਕਰਦਾ ਹੈ। ਮੰਮੀ ਤੇਰੇ ਨਾਲ ਤਾਂ ਗੱਲ ਕਰਨਾ ਫਜ਼ੂਲ ਹੀ ਹੁੰਦਾ ਹੈ, ਪਰ ਪਤਾ ਨਹੀਂ ਕਿਉਂ ਕਰਨ ਲੱਗ ਜਾਂਦੀ ਹਾਂ। ਇਹ ਤਾਂ ਮੈਂ ਹੀ ਹਾਂ ਜੋ ਬਰਦਾਸ਼ਤ ਕਰ ਰਹੀ ਹਾਂ, ਪਰ ਹੁਣ ਇਹ ਕਹਿੰਦੀ ਹੈ ਕਿ ਗਗਨ ਰਾਤ ਨੂੰ ਮੇਰੇ ਨਾਲ ਹੀ ਪੈ ਜਾਇਆ ਕਰੇਗਾ। ਇਹ ਤਾਂ ਵਧੀਆ ਗੱਲ ਹੈ ਪੁੱਤ, ਸਵੇਰੇ ਸਕੂਲ ਜਾਣ ਲਈ ਭੈਣ ਜੀ ਹੀ ਤਿਆਰ ਕਰ ਦਿਆ ਕਰਨਗੇ ਉਹਨੂੰ, ਇਸ ਨਾਲ ਤੇਰਾ ਤਾਂ ਕੰਮ ਹੀ ਘਟਦਾ ਹੈ। ਐਂ ਕਿਵੇਂ ਮੈਂ ਆਪਣਾ ਪੁੱਤ ਉਸ ਨਾਲ ਪਾ ਦਿਆ ਕਰਾਂ, ਪਤਾ ਨਹੀਂ ਕੀ ਕੁਝ ਸਿਖਾ ਦੇਣਾ ਉਸਨੇ ਮੇਰੇ ਬਾਰੇ, ਮੁੰਡਾ ਮੇਰੇ ਹੱਥਾਂ ਵਿੱਚੋਂ ਨਿਕਲ ਜਾਊਗਾ। ਨਾ ਭੈਣ ਜੀ ਨੇ ਆਪਣਾ ਪੁੱਤ ਨਹੀਂ ਦਿੱਤਾ ਤੈਨੂੰ। ਧੀਏ, ਜਿਹੜੇ ਸਬਰ ਦੀ ਗੱਲ ਤੂੰ ਕਰੀ ਜਾ ਰਹੀ ਹੈਂ ਨਾ, ਉਹ ਨੂੰਹਾਂ ਵਿੱਚ ਨਹੀਂ ਸੱਸਾਂ ਵਿੱਚ ਹੈ। ਆਪਣਾ ਪੁੱਤ ਜੰਮ ਪਾਲ ਕੇ ਜਵਾਨ ਕਰਕੇ ਤੁਹਾਡੇ ਹਵਾਲੇ ਕਰ ਦਿੰਦੀਆਂ ਹਨ, ਤੀਲਾ ਤੀਲਾ ਜੋੜ ਕੇ ਘਰ ਬਣਾਉਂਦੀਆਂ ਹਨ ਤੇ ਪੁੱਤ ਦੇ ਵਿਆਹ ਮਗਰੋਂ ਉਹ ਵੀ ਨੂੰਹ ਦੇ ਹਵਾਲੇ ਹੋ ਜਾਂਦਾ ਹੈ। ਲੱਖ ਸ਼ਗਨ ਮਨਾ ਕੇ ਪੁੱਤ ਵਿਆਹ ਕੇ ਲਿਆਉਂਦੀਆਂ ਹਨ ਤੇ ਇੱਕਦਮ ਘਰ ਦੀ ਮਾਲਕਣ ਤੋਂ ਹੱਕ ਛੱਡ ਦਿੰਦੀਆਂ ਹਨ ਤੇ ਫਿਰ ਵੀ ਤੁਹਾਨੂੰ ਖੁਸ਼ ਦੇਖ ਕੇ ਖੁਸ਼ ਰਹਿੰਦੀਆਂ ਹਨ। ਆਰਤੀਆਂ ਉਤਾਰ, ਪਾਣੀ ਵਾਰ-ਵਾਰ ਕੇ ਪੀ ਕੇ ਤੇ ਹੋਰ ਪਤਾ ਨਹੀਂ ਕੀ। ਸਹੁਰੇ ਘਰ ਆਉਂਦਿਆਂ ਹੀ ਨੂੰਹਾਂ ਇੰਜ ਅਹਿਸਾਸ ਕਰਾਉਂਦੀਆਂ ਹਨ ਕਿ ਇਹ ਸਭ ਤਾਂ ਹੈ ਹੀ ਮੇਰਾ। ਰਾਣੀ ਨੇ ਕਿਹਾ, ਮੰਮੀ ਮੈਂ ਤਾਂ ਪਹਿਲਾਂ ਹੀ ਜਾਣਦੀ ਸੀ ਕਿ ਤੂੰ ਲੱਗ ਜਾਣਾ ਹੈ ਲੈਕਚਰ ਦੇਣ। ਮੈਂ ਪਾਗਲ ਨੇ ਫਿਰ ਪਤਾ ਨਹੀਂ ਕਿਉਂ ਤੈਨੂੰ ਫੋਨ ਲਾ ਲਿਆ। ਤੂੰ ਮੈਨੂੰ ਇੱਕ ਗੱਲ ਦੱਸ, ਜੇ ਤੇਰੇ ਭਰਾ ਗੁਰਮੀਤ ਦੀ ਵਹੁਟੀ ਵੀ ਤੇਰੇ ਪਾਪਾ ਜੀ ਦੀ ਮੌਤ ਤੋਂ ਬਾਅਦ ਇੰਜ ਹੀ ਕਰਨ ਲੱਗ ਜਾਂਦੀ ਤਾਂ ਤੂੰ ਦੁਖੀ ਹੋਣਾ ਸੀ ਜਾਂ ਖੁਸ਼? ਨਾ ਜੇ ਉਹ ਤੇਰੇ ਨਾਲ ਇੰਜ ਕਰਦੀ ਤਾਂ ਮੈਂ ਇੱਕ ਦਿਨ ਵੀ ਨਹੀਂ ਰਹਿਣ ਦੇਣਾ ਸੀ ਤੈਨੂੰ ਇੱਥੇ। ਬਸ ਪੁੱਤ, ਫਿਰ ਤੇਰੀ ਨਨਾਣ ਵੀ ਇਹੀ ਕੰਮ ਕਰੂ ਜਦੋਂ ਉਸ ਨੂੰ ਪਤਾ ਲੱਗੇਗਾ ਤੇਰੀਆਂ ਹਰਕਤਾਂ ਬਾਰੇ। ਉਹ ਤਾਂ ਭੈਣ ਜੀ ਵਿਚਾਰੇ ਚੰਗੇ ਹਨ ਜੋ ਘਰ ਦੀ ਗੱਲ ਬਾਹਰ ਨਹੀਂ ਕਰਦੇ। ਤੂੰ ਮੇਰੀ ਗੱਲ ਠੰਡੇ ਦਿਮਾਗ ਨਾਲ ਸੋਚੀਂ ਜ਼ਰੂਰ। ਇਹ ਆਖ ਕੇ ਗੁਰਨਾਮ ਕੌਰ ਫੋਨ ਕੱਟ ਦਿੰਦੀ ਹੈ। ਇਸ ਗੱਲ ਤੋਂ ਬਾਅਦ ਰਾਣੀ ਦਾ ਫੋਨ ਗੁਰਨਾਮ ਕੌਰ ਨੂੰ ਕਈ ਦਿਨ ਨਹੀਂ ਆਇਆ ਤਾਂ ਗੁਰਨਾਮ ਕੌਰ ਆਪ ਹੀ ਫੋਨ ਕਰ ਲੈਂਦੀ ਹੈ। ਹੈਲੋ ਰਾਣੀ। ਹਾਂ, ਸਤਿ ਸ਼੍ਰੀ ਅਕਾਲ ਮੰਮੀ ਜੀ। ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਠਾਕ ਤਾਂ ਹੈ ਤੂੰ?
ਫੋਨ ਹੀ ਨਹੀਂ ਕੀਤਾ। ਬਸ ਮਾਂ, ਟਾਈਮ ਹੀ ਨਹੀਂ ਲੱਗਾ। ਕੁੜੀਏ, ਕਿਤੇ ਗੁੱਸੇ ਤਾਂ ਨਹੀਂ ਹੋ ਗਈ ਤੂੰ ਮੇਰੇ ਨਾਲ? ਤੂੰ ਤਾਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਮਾਂ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ। ਮੈਂ ਸ਼ਰਮ ਦੇ ਮਾਰੇ ਹੀ ਫੋਨ ਨਹੀਂ ਕੀਤਾ। ਮੈਂ ਅੱਜ ਵੀ ਬੈਠੀ ਸੱਸਾਂ ਦੇ ਸਬਰ ਬਾਰੇ ਹੀ ਸੋਚਦੀ ਹਾਂ ਕਿ ਕਿੰਨਾ ਸਬਰ ਹੈ ਉਹਨਾਂ ਵਿੱਚ। ਦੋਸਤੋ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਕਹਾਣੀ। ਉਮੀਦ ਕਰਦੇ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਧੰਨਵਾਦ ਜੀ।